ਤੁਸੀਂ ਸਾਰਿਆਂ ਨੇ ਨੋਟ ਕੀਤਾ ਹੋਵੇਗਾ ਕਿ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਦਾ ਰੋਗ ਬਹੁਤ ਤੇਜ਼ੀ ਨਾਲ ਲੱਗ ਰਿਹਾ, ਚਾਹੇ ਉਹ ਪੇਟ ਦੇ ਕੈਂਸਰ ਨਾਲ ਸੰਬੰਧਿਤ ਹੋਵੇ, ਚਾਹੇ ਉਹ ਅੰਤੜੀਆਂ ਦਾ ਕੈਂਸਰ ਹੋਵੇ, ਚਾਹੇ ਗਲੇ ਦਾ ਕੈਂਸਰ ਹੋਵੇ, ਜਿਹਨੂੰ ਫੂਡ ਪਾਈਪ ਕੈਂਸਰ ਵੀ ਕਹਿ ਦਿੰਦੇ ਨੇ, ਜਾਂ ਕੋਈ ਹੋਰ। ਉਹਨਾਂ ਲੋਕਾਂ ਨੂੰ ਇਹ ਰੋਗ ਜ਼ਿਆਦਾ ਤੇਜ਼ੀ ਨਾਲ ਲੱਗ ਰਿਹਾ ਜਿਹੜੇ ਲੋਕ ਖਾਣਾ ਖਾਣ ਸਮੇਂ, ਖਾਸ ਕਰਕੇ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਵੇਖਿਆ ਹੋਊ, ਜਦੋਂ ਖਾਣਾ ਖਾਂਦੇ ਨੇ ਲੋਕੀ ਖਲੋ ਕੇ ਖਾਣਾ ਖਾਂਦੇ ਨੇ ਤੇ ਖਲੋ ਕੇ ਖਾਣ ਦੇ ਨਾਲ ਇਹ ਬਿਮਾਰੀਆਂ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਨੇ। ਹੁਣ ਕੋਈ ਸਵਾਲ ਕਰੇਗਾ ਵੀਰ ਕਿ ਖਲੋ ਕੇ ਖਾਣਾ ਖਾਣ ਨਾਲ ਕੈਂਸਰ ਕਿੱਦਾਂ ਹੋ ਸਕਦਾ, ਪੇਟ ਦਾ ਕੈਂਸਰ ਕਿਵੇਂ ਹੋ ਸਕਦਾ, ਅੰਤੜੀਆਂ ਦਾ ਕੈਂਸਰ ਕਿਵੇਂ ਹੋ ਸਕਦਾ? ਸਵਾਲ ਕਰਨਾ ਇੱਕ ਬੜੀ ਚੰਗੀ ਗੱਲ ਹੋਵੇਗੀ, ਲੇਕਿਨ ਉਹਦਾ ਜਵਾਬ ਲੈਣਾ ਵੀ ਇੱਕ ਬੜਾ ਜ਼ਰੂਰੀ ਆ। ਤੁਸੀਂ ਨੋਟ ਕੀਤਾ ਹੋਊਗਾ ਕਿ ਪਿਛਲੇ ਵੀਹਾਂ ਸਾਲਾਂ ਤੋਂ ਜਦੋਂ ਦਾ ਲੋਕਾਂ ਨੇ ਟੇਬਲ ਤੇ ਖਾਣਾ ਖਾਣਾ ਸ਼ੁਰੂ ਕਰ ਦਿੱਤਾ, ਜਿੱਥੇ ਖਲੋ ਕੇ ਖਾਸ ਕਰਕੇ ਫੰਕਸ਼ਨਾਂ ਦੇ ਵਿੱਚ ਜਾਂ ਸੈਲਫ ਸਰਵਿਸ ਲੈਣ ਵਾਲਾ ਖਾਣਾ ਸ਼ੁਰੂ ਕਰ ਦਿੱਤਾ ਕਿ ਟੇਬਲ ਲੱਗਾ ਹੁੰਦਾ ਆ ਤੇ ਉੱਥੋਂ ਤੁਸੀਂ ਖਾਣਾ ਲੈ ਲੈਂਦੇ ਹੋ, ਪਾ ਲੈਂਦੇ ਹੋ ਪਲੇਟ ਤੇ ਖਾਣ ਲੱਗ ਪੈਂਦੇ ਹੋ ਆਪਣੇ ਪਿੱਛੇ ਹੋ ਕੇ। ਅੱਜ ਬਹੁਤ ਸਾਰੇ ਬੱਚੇ, ਔਰਤਾਂ, ਬਜ਼ੁਰਗ ਜਾਂ ਨੌਜਵਾਨ ਜਿਹੜੇ ਨੇ ਉਹ ਇੰਜ ਖਾਣ ਲੱਗ ਪਏ ਨੇ, ਜਿਹਦੇ ਕਾਰਨ ਤੁਸੀਂ ਅਕਸਰ ਵੇਖਦੇ ਫਲਾਣੇ ਬੰਦੇ ਨੂੰ ਕੈਂਸਰ ਹੋ ਗਿਆ, ਫਲਾਣੇ ਬੱਚੇ ਨੂੰ ਕੈਂਸਰ ਹੋ ਗਿਆ, ਉਹ ਜਵਾਨ ਨੂੰ ਕੈਂਸਰ ਹੋ ਗਿਆ। ਕੈਂਸਰ ਦਾ ਕਾਰਨ ਹੈ ਕਿ ਜਦੋਂ ਅਸੀਂ ਖਲੋ ਕੇ ਖਾਣਾ ਖਾਂਦੇ ਹਾਂ ਤੇ ਖਾਣਾ ਜਿਹੜਾ ਉਹ ਸਿੱਧਾ ਹੀ ਸਾਡੇ ਪੇਟ 'ਚ ਚਲਾ ਜਾਂਦਾ ਆ। ਕਹਿਣ ਤੋਂ ਭਾਵ ਪੇਟ ਦੇ ਵਿੱਚ ਜਾਣਾ, ਫੂਡ ਨਾਲੀ ਤੋਂ ਸਿੱਧਾ ਪੇਟ ਦੇ ਵਿੱਚ, ਜਦੋਂ ਕਿ ਭੋਜਨ ਦਾ ਜਦੋਂ ਖਾਈਦਾ ਆ ਉਹਦਾ ਅੰਤੜੀਆਂ ਦੇ ਵਿੱਚ ਜਾਣਾ ਹੁੰਦਾ ਆ। ਜਿਹੜੇ ਮੈਡੀਕਲ ਲਾਈਨ ਨਾਲ ਜੁੜੇ ਹੋਏ ਮੇਰੇ ਭੈਣ ਭਰਾ ਉਹ ਚੰਗੀ ਤਰ੍ਹਾਂ ਜਾਣਦੇ ਨੇ। ਪੇਟ ਦੇ ਵਿੱਚ ਭੋਜਨ ਜਿਹੜਾ ਵਾ ਉਹ ਬਾਅਦ ਵਿੱਚ ਜਿਹੜਾ ਵਾ ਐਡਜਸਟਮੈਂਟ ਕਰਦਾ ਆ, ਲੇਕਿਨ ਪਹਿਲਾਂ ਭੋਜਨ ਅੰਤੜੀਆਂ 'ਚ ਜਾਂਦਾ ਹੈ, ਛੋਟੀ ਅੰਤੜੀ, ਵੱਡੀ ਅੰਤੜੀ। ਤੇ ਜਦੋਂ ਇਹਦੇ 'ਚ ਸਿੱਧਾ ਭੋਜਨ ਪੇਟ 'ਚ ਜਾਂਦਾ ਤਾਂ ਪੇਟ ਨੂੰ ਦੁਬਾਰਾ ਉਹ ਭੋਜਨ ਅੰਤੜੀਆਂ 'ਚ ਘੱਲਣ ਦੇ ਲਈ ਬਹੁਤ ਸਖਤ ਮਿਹਨਤ ਕਰਨੀ ਪੈਂਦੀ ਆ, ਜਿਹਦੇ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਪਲੱਸ ਨਾਲ ਹੀ ਉਹ 'ਚ ਕੈਂਸਰ ਦਾ ਰੋਗ ਵਧਣਾ ਸ਼ੁਰੂ ਹੋ ਜਾਂਦਾ, ਗਲੇ ਦਾ ਕੈਂਸਰ ਵਧਣਾ ਸ਼ੁਰੂ ਹੋ ਜਾਂਦਾ। ਤੁਸੀਂ ਨੋਰਮਲ ਲੋਕਾਂ ਨੂੰ ਵੇਖੋਗੇ, ਉਹ ਕਹਿਣਗੇ ਜਿਹਨੂੰ ਗਲ ਦਾ ਕੈਂਸਰ ਹੋ ਗਿਆ, ਫੂਡ ਪਾਈਪ ਦੀ ਖਰਾਬ ਹੋ ਗਈ, ਇਹਦੇ ਨਾਲ ਪੇਟ ਦਾ ਕੈਂਸਰ ਹੋ ਗਿਆ, ਇਹਦੀ ਫੂਡ ਪਾਈਪ ਜਿਹੜੀ ਖਰਾਬ ਹੋ ਗਈ। ਮੇਰੇ ਭੈਣ ਭਰਾਓ, ਬਾਬੇ ਨਾਨਕ ਨੇ ਜੋ ਸਾਨੂੰ ਸਿਧਾਂਤ ਦਿੱਤਾ ਕਿ ਚੌਂਕੜਾ ਮਾਰ ਕੇ ਬਹਿ ਕੇ ਭੋਜਨ ਖਾਣਾ ਚਾਹੀਦਾ। ਚਾਹੇ ਤੁਸੀਂ ਮੰਨ ਲਓ ਟੇ- ਟੇਬਲ ਤੇ ਵੀ ਖਾਣਾ ਲੱਗਾ, ਤੁਸੀਂ ਲੈ ਕੇ ਚੇਅਰ ਤੇ ਬਹਿ ਕੇ ਖਾ ਲਓ। ਜੇ ਤੁਹਾਡੇ ਕੋਲ ਚੇਅਰ ਨਹੀਂ ਮਿਲਦੀ ਤਾਂ ਤੁਸੀਂ ਸਾਫ਼ ਸੁਥਰੇ ਥਾਂ ਹੁੰਦੇ, ਤੁਸੀਂ ਥੱਲੇ ਚੌਂਕੜਾ ਮਾਰ ਕੇ ਬਹਿ ਕੇ ਖਾਣਾ ਖਾ ਲਓ। ਥੱਲੇ ਬਹਿਣਾ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ। ਜਦੋਂ ਅਸੀਂ ਧਰਤੀ ਤੇ ਬਹਿ ਕੇ ਖਾਣਾ ਖਾਂਦੇ ਹਾਂ, ਸਾਡਾ ਭੋਜਨ ਬਹੁਤ ਤੇਜ਼ੀ ਦੇ ਨਾਲ ਸਾਡੇ ਸਰੀਰ ਨੂੰ ਲੱਗਦਾ ਵੀ ਆ, ਪਚਦਾ ਵੀ ਆ ਤੇ ਨਾਲ ਦੀ ਨਾਲ ਸਾਡੇ ਸਰੀਰ 'ਚ ਇੱਕ ਪੋਜ਼ੀਟਿਵ ਐਨਰਜੀ ਪੈਦਾ ਕਰਦਾ ਆ। ਜਦੋਂ ਅਸੀਂ ਖਲੋ ਕੇ ਭੋਜਨ ਖਾਂਦੇ ਹਾਂ ਤੇ ਉਦੋਂ ਕੀ ਹੁੰਦਾ ਕਿ ਉਹ ਸਿੱਧਾ ਸਾਡੇ ਪੇਟ ਦੇ ਵਿੱਚ ਡਿੱਗਦਾ, ਜਿਵੇਂ ਇੱਕ ਖੂਹ ਦੇ ਵਿੱਚ ਕੋਈ ਚੀਜ਼ ਆਪਾਂ ਖੜੱਚ ਕਰਕੇ ਸੁੱਟ ਦਿੰਦੇ ਹਾਂ, ਤੇ ਜਿਹਦੇ ਨਾਲ ਸਾਨੂੰ ਇਹ ਬਿਮਾਰੀਆਂ ਲੱਗ ਰਹੀਆਂ ਨੇ। ਤੁਸੀਂ ਸਾਰੇ, ਮੈਂ ਦੁਬਾਰਾ ਆਪਣੀ ਗੱਲ ਨੂੰ ਸਾਂਝੀ ਕਰਦਾ, ਪਿਛਲੇ ਵੀਹਾਂ ਸਾਲਾਂ ਤੋਂ ਬਹੁਤ ਸਾਰੇ ਲੋਕਾਂ ਨੂੰ, ਬੱਚਿਆਂ ਨੂੰ, ਜਵਾਨਾਂ ਨੂੰ ਇਹ ਬਿਮਾਰੀ ਲੱਗ ਰਹੀ ਆ ਫੂਡ ਪਾਈਪ ਦੀ। ਕਹਿਣਗੇ ਜੀ ਗਲੇ ਦਾ ਕੈਂਸਰ ਹੋ ਗਿਆ। ਤੇ ਇਸ ਕਰਕੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਭਈ ਖਲੋ ਕੇ ਕਦੀ ਖਾਣਾ ਨਾ ਖਾਓ, ਹਮੇਸ਼ਾ ਬਹਿ ਕੇ ਖਾਣਾ ਖਾਓ ਤੇ ਨਾਲ ਹੀ ਕੋਸ਼ਿਸ਼ ਕਰੋ ਕਿ ਤਲੀਆਂ ਚੀਜ਼ਾਂ ਤੋਂ ਵੀ ਪਰਹੇਜ਼ ਕਰੋ। ਜਿਹੜੇ ਲੋਕ ਬਹੁਤ ਅੱਜ ਵੀ ਖਲੋ ਕੇ ਖਾਣਾ ਖਾਂਦੇ ਰਹੇ ਨੇ ਪਿਛਲੇ ਸਮਿਆਂ ਤੋਂ, ਉਹ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰ ਲੈਣ ਤੇ ਚੰਗਾ।
ਨਹੀਂ ਤਾਂ ਫਿਰ ਮਾੜੇ ਨਤੀਜੇ ਉਹਨਾਂ ਨੂੰ ਭੁਗਤਣੇ ਪੈ ਸਕਦੇ ਨੇ। ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਚੈਨਲ ਬਣਾਇਆ, ਜਿਹਦੇ ਉੱਪਰ ਆਪਣੀਆਂ ਉਹ ਗਲਤੀਆਂ ਜਿਹੜੀਆਂ ਸਾਡੇ ਕੋਲ ਅਕਸਰ ਜਾਣੇ ਅਣਜਾਣੇ 'ਚ ਹੋ ਜਾਂਦੀਆਂ ਨੇ, ਉੱਤੇ ਹੀ ਆਪਾਂ ਗੱਲ ਕਰਦੇ ਹਾਂ। ਇਸ ਚੈਨਲ ਦਾ ਨਾਮ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ, ਜਿਹਦੇ ਵਿੱਚ ਬਹੁਤ ਸਾਰੀਆਂ ਵੀਡੀਓ ਨੇ। ਅਸੀਂ ਲੰਬੀ ਉਮਰ ਕਿੰਜ ਜੀ ਸਕਦੇ ਹਾਂ, ਸਿਹਤਮੰਦ ਕਿੰਜ ਰਹਿ ਸਕਦੇ ਹਾਂ, ਸਾਨੂੰ ਕਿਹੜੇ ਖਾਣੇ ਖਾਣੇ ਚਾਹੀਦੇ ਨੇ, ਕਿਹੜੀਆਂ-ਕਿਹੜੀਆਂ ਸਾਨੂੰ ਬਿਮਾਰੀਆਂ ਨੇ, ਉਹ ਪੁਆਇੰਟ ਭਰ ਕੇ ਤੁਸੀਂ ਸਰਚ ਕਰਕੇ ਵੀਡੀਓ ਵੇਖ ਸਕਦੇ ਹੋ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।